ਚੈੱਕ ਕਰੋ ਇੰਟੀਰੀਅਰ ਵਾਈਜ਼ ਗੱਡੀ ਕਰਾ ਸਾਫ ਸੁਥਰੀ ਪਈ ਹੈ, ਠੀਕ ਹੈ। ਮੈਟ ਵਗੈਰਾ ਲੱਗੇ ਹੋਏ ਆ, ਮੈਟਿੰਗ ਹੋਈ ਵੀ ਹੈ ਗੱਡੀ ਦੇ ਵਿੱਚ, ਠੀਕ ਹੈ। ਟੱਚ ਪਲੇਅਰ ਲੱਗੀ ਵੀ ਹੈਗੀ, ਵਰਕਿੰਗ ਆ। ਏਸੀ ਹੀਟਰ ਵਗੈਰਾ ਓਕੇ ਆ ਬਈ ਗੱਡੀ ਦਾ। ਸੀਟਾਂ ਦੇ ਵਿੱਚ ਸੀਟ ਕਵਰ ਨਵੇਂ ਚੜੇ, ਦੇਖ ਸਕਦੇ ਹੋ ਤੁਸੀਂ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆਉਂਦੀ ਹੈ, ਠੀਕ ਹੈ ਬਈ। ਰੰਗ ਪੇਂਟ ਦੀ ਜੇ ਗੱਲ ਕਰੀਏ ਬਈ, ਸਾਰੀ ਓਰੀਜਨਲ ਮਿਲ ਜੂ, ਠੀਕ ਹੈ ਤੁਹਾਨੂੰ, ਅੱਗੇ ਵਾਲਾ ਪਿਛਲਾ ਬੈਂਪਰ ਛੱਡ ਕੇ। 7 ਮਾਡਲ G4 ਆ, ਪਾਸਿੰਗ ਹੈਗੀ 28 ਤੱਕ ਗੱਡੀ ਦੀ, ਬਠਿੰਡਾ ਨੰਬਰ ਗੱਡੀ ਆ। ਸਵਾਗਤ ਆ ਤੁਹਾਡਾ ਆਪਣੇ ਚੈਨਲ ਸ਼ੌਂਕੀ ਬਠਿੰਡੇ ਵਾਲਾ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਤੁਹਾਡੇ ਲਈ Innova ਗੱਡੀਆਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਅੱਜ ਆਪਾਂ ਫਿਰ ਤੁਹਾਡੇ ਲਈ Innova ਗੱਡੀ ਲੈ ਕੇ ਆਂਦੀ ਹੈਗੀ। 2007 ਮਾਡਲ ਆ, G4 ਆ, ਤੀਜੇ ਨਾਮ ਦੀ ਗੱਡੀ ਹੈਗੀ ਤੇ ਪਿੰਡ ਸਲਾਬਤਪੁਰੇ ਦੇ ਵਿੱਚ ਖੜੀ ਹੈ ਬਾਈ ਰਣਜੋਤ ਕੋਲੇ, ਠੀਕ ਹੈ। ਤੁਹਾਨੂੰ ਪਤਾ ਇਹਦੀਆਂ ਗੱਡੀਆਂ ਦੇ ਰੇਟ ਨਾ ਬਹੁਤ ਜਾਇਜ਼ ਹੁੰਦੇ ਆ, ਰੀਜ਼ਨੇਬਲ ਜਿਹੇ ਰੇਟ ਹੁੰਦੇ ਆ ਤੇ ਗੱਡੀਆਂ ਬਈ ਚਾਲ ਚਲਾਵੇ ਦੀਆਂ ਤੇ ਇੰਜਨ ਗੇਅਰ ਪੱਖੋਂ ਫੁੱਲ ਓਕੇ ਹੁੰਦੀ ਆ। ਪੰਜਾਬ ਨੰਬਰ ਗੱਡੀ ਤੇ ਕੰਮ ਕਰਦਾ ਵੀਰ, ਠੀਕ ਹੈ। ਜਿੰਨੀਆਂ ਵੀ ਗੱਡੀਆਂ ਪਹਿਲਾਂ ਲੈ ਕੇ ਆਏ ਤੁਹਾਡੇ ਵਾਸਤੇ, ਪੰਜਾਬ ਨੰਬਰ ਦੀਆਂ ਗੱਡੀਆਂ ਲੈ ਕੇ ਆਏ। ਇਹ ਵੀ ਪੰਜਾਬ ਨੰਬਰ ਦੀ PB03 Bathinda number ਗੱਡੀ ਹੈ, ਤੀਜੇ ਨਾਮ ਦੀ ਆ। ਗੁਰਭੇਜ ਬਾਈ, ਟਾਇਰਾਂ ਤੇ ਨਿਗਾਹ ਮਰਾ ਦੇ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਬਈ, ਜਮਾ ਸਾਫ ਸੁਥਰੇ, ਬਿਲਕੁਲ ਨਵੇਂ ਵਾਂਗੂ ਕੰਡੀਸ਼ਨ ਚ ਟਾਇਰ ਪਏ ਮੂਹਰਲੇ ਤੇ ਵੀਲ ਕੱਪ ਟਾਇਰਾਂ ਦੇ ਵਿੱਚ ਲੱਗੇ ਵਾ, ਮਗਰਲੇ ਟਾਇਰ ਵੀ ਚੰਗੇ ਆ ਬਈ। ਲੈ ਵੀ ਗੁਰਭੇਜ, ਅੰਦਰੋਂ ਇੰਟੀਰੀਅਰ ਤੇ ਚੈੱਕ ਕਰੋ, ਝਾਤ ਮਰਾ ਕਰ। ਲੈ ਵੀ ਚੈੱਕ ਕਰੋ ਇੰਟੀਰੀਅਰ ਵਾਈਜ਼ ਗੱਡੀ ਕਰਾ ਸਾਫ ਸੁਥਰੀ ਪਈ ਹੈ, ਠੀਕ ਹੈ। ਮੈਟ ਵਗੈਰਾ ਲੱਗੇ ਹੋਏ ਆ, ਮੈਟਿੰਗ ਹੋਈ ਵੀ ਹੈ ਗੱਡੀ ਦੇ ਵਿੱਚ, ਠੀਕ ਹੈ। ਟੱਚ ਪਲੇਅਰ ਲੱਗੀ ਵੀ ਹੈਗੀ, ਵਰਕਿੰਗ ਆ। ਏਸੀ ਹੀਟਰ ਵਗੈਰਾ ਓਕੇ ਆ ਬਈ ਗੱਡੀ ਦਾ। ਸੀਟਾਂ ਦੇ ਵਿੱਚ ਸੀਟ ਕਵਰ ਨਵੇਂ ਚੜੇ, ਦੇਖ ਸਕਦੇ ਹੋ ਤੁਸੀਂ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆਉਂਦੀ ਹੈ, ਠੀਕ ਹੈ ਬਈ। ਰੰਗ ਪੇਂਟ ਦੀ ਜੇ ਗੱਲ ਕਰੀਏ ਬਈ, ਸਾਰੀ ਓਰੀਜਨਲ ਮਿਲ ਜੂ, ਠੀਕ ਹੈ ਤੁਹਾਨੂੰ, ਅੱਗੇ ਵਾਲਾ ਪਿਛਲਾ ਬੈਂਪਰ ਛੱਡ ਕੇ। ਬੈਂਪਰ ਟੱਚਿੰਗ ਹੈ ਬਈ, ਠੀਕ ਹੈ, ਸਕ੍ਰੈਚ ਕਾਰਨ ਤੇ ਲੱਗੀ ਵੱਜੀ ਦੀ ਵੀਰ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ। ਕੋਈ ਵੀ ਗੱਡੀ ਲੱਗੀ ਵੱਜੀ ਲੈ ਕੇ ਨਹੀਂ ਤੇ ਨਾ ਹੀ ਆਪਾਂ ਲੱਗੀ ਵੱਜੀ ਗੱਡੀ ਦੀ ਵੀ ਵੀਡੀਓ ਕਰੀਏ, ਠੀਕ ਹੈ। ਇਸ ਸਾਈਡ ਤੋਂ ਦੇਖ ਸਕਦੇ, ਛੱਤ ਤੇ ਮਾੜੀ ਨਿਗਾਹ ਮਰਾਈ ਬਈ ਕਿਰਪੇ। ਲੈ ਵੀ ਛੱਤ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਵਧੀਆ ਛੱਤ ਪਈ ਹੈ ਗੱਡੀ ਦੀ। ਬਹੁਤ ਦੂਰੋਂ ਦੂਰੋਂ ਵੀਰ ਆਪਣੇ ਕੋਲ ਚੱਲ ਕੇ ਆਉਂਦਾ, ਠੀਕ ਹੈ। ਆਪਾਂ ਕੋਸ਼ਿਸ਼ ਕਰਦੇ ਹੁੰਨੇ ਆ ਵੀ ਗੱਡੀ ਕੱਲੀ ਕੱਲੀ ਚੀਜ਼ ਗੱਡੀ ਦੀ ਦਿਖਾਈ ਜਾਵੇ, ਠੀਕ ਹੈ, ਵੀ ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗ ਜੇ ਵੀ ਗੱਡੀ ਦੇਖਣ 'ਚ ਕਿਹੋ ਜਿਹੀ ਹੈ, ਠੀਕ ਹੈ। ਬਾਕੀ ਸਰਵਿਸ ਵਗੈਰਾ ਓਕੇ ਹੁੰਦੀ ਹੈ ਗੱਡੀਆਂ ਦੀ। ਜਿੰਨੀਆਂ ਵੀ ਗੱਡੀਆਂ ਪਹਿਲਾਂ ਵੀਡੀਓ ਆਪਾਂ ਕਰੀਏ ਵੀਰ ਦੀ, ਸਰਵਿਸ ਵੀਰ ਕਰਵਾ ਕੇ ਦਿੰਦੇ ਹੁੰਦੇ, ਠੀਕ ਹੈ। ਲੈ ਵੀ ਗੁਰਭੇਜ, ਨੇੜੇ ਹੋ ਕੇ ਕਰਾਂ ਇੰਜਨ ਤੇ ਝਾਤ ਮਰਾਈ ਕਰ। ਲਓ ਵੀ ਇੰਜਨ ਚੈੱਕ ਕਰੋ ਗੱਡੀ ਦਾ, ਕਰਾਂ ਸਾਫ ਸੁਥਰਾ ਇੰਜਨ ਪਿਆ, ਨੀਟ ਐਂਡ ਕਲੀਨ, ਠੀਕ ਹੈ। ਐਮਰੋਨ ਦੀ ਬੈਟਰੀ ਹੈ ਗੱਡੀ ਦੇ ਵਿੱਚ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਬਈ। ਗੋਡੇ ਪਿੱਲਰ ਚੈੱਕ ਕਰ ਲਓ, ਕਿਤੇ ਕੋਈ ਲੱਗੀ ਵੱਜੀ ਨਹੀਂ ਹੈਗੀ ਗੱਡੀ, ਪੂਰੀ ਜ਼ਿੰਮੇਵਾਰੀ ਰਹੂਗੀ ਵੀਰ ਦੀ, ਠੀਕ ਹੈ। ਤੇ ਜੇ ਹੁਣ ਆਪਾਂ ਲਾਸਟ ਰਹਿ ਗਿਆ ਰੇਟ ਬਈ, ਠੀਕ ਆ। ਰੇਟ ਬਈ ਗੱਡੀ ਦਾ ਨਾ ਬਹੁਤ ਹੀ ਜਾਇਜ਼ ਜਿਹੇ ਰੇਟ ਹੁੰਦੇ ਆ ਵੀਰ ਦੇ। 2007 ਮਾਡਲ G4 ਆ, ਪਾਸਿੰਗ ਹੈਗੀ 28 ਤੱਕ ਗੱਡੀ ਦੀ, ਬਠਿੰਡਾ ਨੰਬਰ ਗੱਡੀ ਆ। ਰੇਟ ਹੈਗਾ ਬਾਈ, ਡਿਮਾਂਡ ਵੀਰ ਕਰਦਾ ਸੀ 2,25,000 ਰੁਪਏ, ਠੀਕ ਆ। ਬਾਈ ਕਹਿੰਦਾ ਵੀ ਜਮਾ ਖਿੱਚ ਕੇ ਆਪਾਂ ਗੱਡੀ ਦੇ ਦੇਣੀ, ਠੀਕ ਆ। 2,10,000 ਦੀ ਨੈਟ ਤੁਹਾਨੂੰ ਗੱਡੀ ਮਿਲ ਜਾਣੀ, ਠੀਕ ਆ। ਮੌਕੇ ਤੇ ਵੀ ਮਾੜਾ ਮੋਟਾ ਵੀ ਤੁਹਾਡਾ ਮਾਣ ਤਾਣ ਨਹੀਂ ਹੋਣਾ, ਠੀਕ ਆ। 2,10,000 ਚ ਗੱਡੀ ਦੇ ਤੁਸੀਂ ਮਾਲਕ ਬਣ ਸਕਦੇ ਆ। ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।